ਹੋਏ ਭਗਤ ਤੇਰੀ ਆਰਤੀ।
ਚਲੋ ਮੜ।
ਮੈਂ ਭਾਜੀ ਨੂੰ ਕਿਹਾ, ਮੈਂ ਖਿੱਚ ਕੇ ਦੇ ਦੂੰਗਾ।
ਦੁਸ਼ਟ ਕਿਨ ਮਾਝ ਬਿਦਾਰ ਜਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਸਾਧ ਅਸਾਧ ਜਾਣੋ ਨਹੀਂ ਬਾਦ ਸਵਾਦ ਵਿਵਾਦ, ਗ੍ਰੰਥ ਸਕਲ ਪੂਰਨ ਕੀਓ ਭਗਤ ਕਿਰਪਾ ਪ੍ਰਸਾਦ ਸਵਈਆ। ਬਾਣੀ ਕਹੇ ਤਬ ਤੇ ਤੁਮਰੇ ਤਬ।
ਮਿੱਤਰੋ, ਰੌਣਕਾਂ ਦੇਖ ਲਓ ਬਾਬਾ ਸੰਤ ਬਾਬਾ ਜਵਾਹਰ ਦਾਸ ਜੀ ਦੇ ਜੋੜ ਮੇਲੇ ਦੀਆਂ।
ਸਤਿਗੁਰ ਰੰਗਿਆ ਭਰਪੂਰੇ, ਬਿਨਵੰਤ ਨਾਨਕ ਗੁਰ ਹੋਈ।
ਹੂੰ ਹੂੰ ਚਲੋ 50 ਮਿੰਟ।
ਜਿਥੈ ਸੋਇ ਨਾਹਿ ਉਥੈ ਤੇਰੀ ਕਰਨੀ ਪਰਮਾਨੇ। ਕੈ ਤੁਮਕੇ ਦੁਖ ਨਾਹਿ ਤੇਰੇ ਚਲ ਜਾਹੇ, ਭਉ ਜਲ
ਮਿੱਤਰੋ, ਸੰਗਤਾਂ ਦਾ ਰਸ਼ ਦੇਖ ਲਓ।
ਪਾਰ ਪਾਹੇ। ਜਿਨ ਕਉ ਲਗੀ ਪਿਆਸ ਅੰਮ੍ਰਿਤ ਖਾਹੇ, ਕਲ ਮਹਿ ਔਗੁਣ ਗੁਣ ਗੋਬਿੰਦ ਗਾਹੇ। ਸਭ ਤੈਨੋ ਕਿਰਪਾਲ ਸਮਾਲੇ ਸਾਹਿਬ ਸਾਹਿਬ ਠਾਕੁਰ ਨ ਜਾਏ, ਦੇ ਆਵੇ ਤੁਧ ਆਵੇ। ਸਲੋਕ ਮਹੱਲਾ ਪੰਜਵਾਂ।
ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਤੇਰੇ ਦਾਤ ਵਾਰਨ ਹਾਰਾ ਪ੍ਰਕਾਸ਼ ਦਾਸ।
ਕੀ?
ਦੁਲਾਰੇ 10 ਅੱਖ ਅੱਠ ਸਖੇ ਚਾਰੇ ਖਾਲੀ ਮੰਗਲਾ ਹਰ ਮੰਗਲਾ ਨਿਤ ਮੰਗਲਾ ਰਾਮ ਰਾਏ ਰਹਾਉ। ਊਤ ਭਗਤ ਕਰਨ ਤੇ ਚੰਗੇ ਕਾਜ ਸਵਾਰਤ ਰਹਾਉ। ਗੋਪਾਲ ਗੋਪਾਲ ਸਿੰਗਲ ਪੰਗਾ ਪਾਲਨ ਕਰੈ ਫਲ ਜਸ ਅਪੈਸ਼
ਕਰ ਲੈ, ਕਰ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਪਿਆ ਹਰ ਤੇਰੇ ਦੁਆਰੇ, ਦਰਸ਼ਨ ਵੇਖਤ ਮਨ ਆਧਾਰੇ। ਨਾਨਕ ਮਿਲਣ ਸੁਭਾਈ ਜੀਉ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਸਤਿਕਾਰਯੋਗ ਸੰਗਤ ਜੀ, ਆਪ ਵੱਡਿਆਂ ਹੀ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਹੋ। ਜਨਮ ਮਰਨ ਦੁਖ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ ਦੇ ਮਹਾਵਾਕਾਂ ਅਨੁਸਾਰ ਐਸੇ ਮਹਾਨ ਜਪੀ ਤਪੀ ਹਠੀ ਤਪੀ ਮਹਾਨ ਪਰਉਪਕਾਰੀ ਧੰਨ ਧੰਨ ਸੰਤ ਬਾਬਾ ਜਵਾਹਰ ਦਾਸ ਜੀ, ਤਿਨਾਂ ਹੀ ਮਹਾਂਪੁਰਸ਼ਾਂ ਦੇ ਸਾਲਾਨਾ ਜੋੜ ਮੇਲੇ 12, 13, 14 ਤਰੀਕ ਨੂੰ ਗੁਰੂ ਖਾਲਸਾ ਜੀ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾਏ ਜਾ ਰਹੇ ਨੇ। ਇਸ ਅਸਥਾਨ ਦੇ ਮੁੱਖ ਪ੍ਰਬੰਧਕ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ ਅਤੇ ਇਲਾਕਾ
ਪਰੇ ਕਰਨਾ, ਪਰੇ ਕਰਨਾ।
ਇੱਧਰ ਨੂੰ।
ਮਿੱਤਰਾ ਜ਼ੋਰ ਕਰਕੇ ਦੇਣਾ ਜੇ ਤੇ।
911 ਮਿੱਤਰੋ, 911।
ਓਏ ਕਹਿੰਦਾ ਓਏ।
ਚੱਲ।
ਮੁੰਡਾ ਲੰਗਰ ਪਾੜ ਮਹਿਕਮਾ।
ਮਿੱਤਰੋ, ਬਹੁਤ ਵਧੀਆ ਮਜ਼ਾ ਆਇਆ ਮੇਲੇ 'ਚ। ਕੱਲ੍ਹ ਨੂੰ ਫੇਰ ਦਰਸ਼ਨ ਦੇਵਾਂਗੇ ਆਪਾਂ, ਪੂਰੀ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ ਨਿਸ਼ਾਨ ਸਾਹਿਬ ਕਿੱਦਾਂ ਚੜ੍ਹਦਾ ਆਪਣੇ ਆਪ। ਬਣੇ ਰਹੋ ਵੀਡੀਓ ਦੇ ਨਾਲ, ਲਾਈਕ, ਸਬਸਕ੍ਰਾਈਬ, ਸ਼ੇਅਰ।
ਰਾਤ ਨੂੰ ਵੀ ਆਉਣਾ ਆਪਾਂ, ਰਾਤ ਐ ਫੇਰ ਆਉਣਾ।
ਕੱਲ੍ਹ ਨੂੰ ਸਵੇਰੇ ਫੇਰ ਆਪਾਂ ਆਉਣਾ ਆ, ਰਾਤ ਫੇਰ ਆਉਣਾ ਆਪਾਂ ਮੁੜ ਕੇ ਅੱਜ।
ਦੁਨੀਆ ਸਾਰੀ ਘਰਾਂ ਜਾਣ ਲੱਗ ਪਈ ਆਪਣੇ ਆਪਣੇ।